ਥਾਣਾ ਸਦਰ ਨਕੋਦਰ ਦੀ ਪੁਲਿਸ ਵੱਲੋਂ ਪਿੰਡ ਥਾਬਲਕੇ ਵਿਖੇ ਹੋਏ ਕਤਲ ਵਿੱਚ ਲੋੜੀਂਦੇ ਦੋਸ਼ੀ ਨੂੰ ਚੌਵੀ ਘੰਟਿਆਂ ਅੰਦਰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸੁਖਪਾਲ ਸਿੰਘ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਨਕੋਦਰ ਜੀ ਨੇ ਦੱਸਿਆ ਕਿ ਮਿਤੀ ਉੱਨੀ ਮਈ ਦੋ ਹਜ਼ਾਰ ਪੱਚੀ ਨੂੰ ਸਤਨਾਮ ਸਿੰਘ ਪੁੱਤਰ ਬਿੰਦਰ ਸਿੰਘ ਵਾਸੀ ਸੁੰਨੜ ਕਲਾਂ ਕਲੋਨੀ ਸਿੱਧਮ ਹਰੀ ਸਿੰਘ ਥਾਣਾ ਨੂਰਮਹਿਲ ਦੇ ਬਿਆਨਾਂ ਪਰ ਉਸ ਦੇ ਪਿਤਾ ਬਿੰਦਰ ਸਿੰਘ ਦਾ ਕਤਲ ਹੋਣ ਸੰਬੰਧੀ ਮਾਮਲਾ ਦਰਜ ਕਰਵਾਇਆ ਗਿਆ, ਜਿਸ ਤੇ ਡੀਐਸਪੀ ਸਬ ਡਿਵੀਜ਼ਨ ਨਕੋਦਰ ਦੀ ਅਗਵਾਈ ਹੇਠ ਸਬ ਇੰਸਪੈਕਟਰ ਬਲਜਿੰਦਰ ਸਿੰਘ, ਮੁੱਖ ਅਫਸਰ ਥਾਣਾ ਸਦਰ ਨਕੋਦਰ ਦੀ ਟੀਮ ਵੱਲੋਂ ਦੋਸ਼ੀ ਰਵੀ ਕੁਮਾਰ ਪੁੱਤਰ ਮੁਲਕ ਰਾਜ ਵਾਸੀ ਪਿੰਡ ਥਾਬਲਕੇ ਨੂੰ ਚੌਵੀ ਘੰਟਿਆਂ ਅੰਦਰ ਗ੍ਰਿਫਤਾਰ ਕਰਕੇ ਉਸ ਪਾਸੋਂ ਕਤਲ ਦੌਰਾਨ ਵਰਤਿਆ ਡੰਡਾ ਅਤੇ ਪੱਥਰ ਬਰਾਮਦ ਕੀਤਾ ਗਿਆ। ਵਜ੍ਹਾ ਰੰਜਿਸ਼ ਇਹ ਹੈ ਕਿ ਮ੍ਰਿਤਕ ਬਿੰਦਰ ਸਿੰਘ ਦੇ ਲੜਕੀ ਪੀ ਦੇ ਨਾਲ ਪ੍ਰੇਮ ਸੰਬੰਧ ਸਨ ਅਤੇ ਇੱਕ ਹੋਰ ਲੜਕੇ ਰਵੀ ਕੁਮਾਰ ਪੁੱਤਰ ਮੁਲਕ ਰਾਜ ਵਾਸੀ ਪਿੰਡ ਥਾਬਲਕੇ ਦੀ ਵੀ ਉਸ ਲੜਕੀ ਨਾਲ ਗੱਲਬਾਤ ਸੀ, ਜੋ ਰਵੀ ਕੁਮਾਰ ਇਸ ਗੱਲ ਨੂੰ ਲੈ ਕੇ ਉਸ ਦੇ ਪਿਤਾ ਨਾਲ ਮਨ ਵਿੱਚ ਰੰਜਿਸ਼ ਬਾਜੀ ਰੱਖਦਾ ਸੀ, ਜਿਸ ਕਰਕੇ ਰਵੀ ਕੁਮਾਰ ਉਸ ਦੇ ਪਿਤਾ ਬਿੰਦਰ ਸਿੰਘ ਨੂੰ ਰਸਤੇ ਵਿੱਚੋਂ ਹਟਾਉਣਾ ਚਾਹੁੰਦਾ ਸੀ ਅਤੇ ਰਵੀ ਕੁਮਾਰ ਨੇ ਉਸ ਦੇ ਪਿਤਾ ਬਿੰਦਰ ਸਿੰਘ ਦਾ ਕਤਲ ਕਰ ਦਿੱਤਾ। ਦੋਸ਼ੀ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਪਾਸੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਆਕਾਸ਼ ਦੇ ਨਾਲ Sukhwinder Sohal, R N I News International, Nakodar.
ਥਾਬਲਕੇ ਜਦੋਂ ਅਸੀਂ ਆਪਣਾ ਜੰਡਿਆਲਾ ਥਾਬਲਕੇ ਰੋਡ ਤੇ ਜਾਈਦਾ, ਉੱਥੇ ਇੱਕ ਇਨਸੀਡੈਂਸ ਹੋਇਆ ਸੀਗਾ। ਇੱਕ ਬਿੰਦਰ ਨਾਮ ਦਾ ਵਿਅਕਤੀ ਹੈ ਜਿਹਨੂੰ ਕਿ ਤੇ ਸ਼ਾਰਪ ਇੰਜਰੀ ਸੀਗੀਆਂ, ਉਹਦੇ ਨਾਲ ਐਡਮਿਟ ਕਰਵਾਇਆ ਸੀ ਨੂਰਮਹਿਲ, ਜਿ- ਜੋ ਕਿ ਐਡਮਿਟ ਡਿਊਰਿੰਗ ਐਡਮਿਸ਼ਨ ਜਿਹੜਾ ਵਾ, ਜਦੋਂ ਉੱਥੇ ਐਡਮਿਟ ਕਰਾਇਆ ਗਿਆ ਤੇ ਉਹ ਦੌਰਾਨ ਇਲਾਜ ਉਹਦੀ ਡੈਥ ਹੋ ਗਈ। ਉਹਦੀ ਜਦੋਂ ਇਨਵੈਸਟੀਗੇਸ਼ਨ ਅਗਲੇ ਬੰਨੇ ਅ, ਕੀਤੀ ਗਈ ਤੇ ਉਹ ਪਤਾ ਲੱਗਾ ਵੀ ਇਹ ਜਿਹੜਾ ਵਿਅਕਤੀ ਹੈ, ਇਹਦੇ ਇੱਕ ਥਾਬਲਕੇ ਦੇ ਡੇਰੇ ਦੇ ਇੱਕ ਲੜਕੀ ਦੇ ਨਾਲ ਇਲਿਸਿਟ ਰਿਲੇਸ਼ਨ ਸੀਗੇ ਔਰ ਉਹਦੇ ਕਰਕੇ ਹੀ ਉੱਥੇ ਜਾਂਦਾ ਸੀਗਾ। ਔ- ਔਰ ਉਸੇ ਲੜਕੀ ਦਾ ਇੱਕ ਹੋਰ ਲੜਕਾ, ਰਵੀ ਨਾਂ ਦਾ ਲੜਕਾ ਹੈ, ਉਹਦੇ ਨਾਲ ਵੀ ਰਿਲੇਸ਼ਨ ਸੀਗੇ, ਜੋ ਕਿ ਉਹ ਰਵੀ ਨੂੰ ਇਹ ਚੀਜ਼ ਪਸੰਦ ਨਹੀਂ ਸੀ। ਰਵੀ ਨੇ ਇਸ ਇਸ ਬਾਰੇ ਇੱਕ ਦੋ ਵਾਰੀ ਇਹਨੂੰ ਟੋਕਿਆ ਵੀ ਹੈ ਮ੍ਰਿਤਕ ਨੂੰ ਵੀ ਤੂੰ ਇੱਥੇ ਨਾ ਆਇਆ ਕਰ, ਬਟ ਉਦਣ ਵੀ ਅਹ, ਜਿਹੜਾ ਵਾ ਸਵੇਰੇ ਮਾਰਨਿੰਗ ਉਹਨੂੰ ਛੱਡਣ ਵਾਸਤੇ ਗਿਆ ਸੀਗਾ, ਰਾਤ ਉਹਨੂੰ ਲੈ ਕੇ ਗਿਆ ਸੀ ਕੁੜੀ ਨੂੰ, ਮਾਰਨਿੰਗ ਉਹਨੂੰ ਛੱਡਣ ਲਈ ਗਿਆ ਸੀ ਇਹ। ਤੇ ਜਦੋਂ ਮੈਂ ਵਾਪਸ ਜਾ ਰਿਹਾ ਸੀਗਾ, ਉੱਥੇ ਇਹਨੂੰ ਜਿਹੜਾ ਵਾ ਰਵੀ ਨੇ ਜਿਹੜਾ ਪਹਿਲੇ ਆਪਣੇ ਡੰਡੇ ਦਾ ਵਾਰ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਪੱਥਰਾਂ ਦੇ ਨਾਲ ਇਹਨੂੰ ਜਿਹੜਾ ਇੰਜਰਡ ਕਰਤਾ, ਜਿਹਦੇ ਨਾਲ ਕਿ ਬਾਅਦ ਦੇ ਵਿੱਚ ਇਹਦੀ ਡੈਥ ਹੋ ਗਈ। ਜਿਹੜਾ ਮ੍ਰਿਤਕ ਹੈ ਉਹਦੀ ਏਜ ਬਵੰਜਾ ਸਾਲ ਹੈ ਔਰ ਜਿਹੜਾ ਅਹ, ਇਹਦੇ ਚ ਅਕਿਊਜ਼ਡ ਅਸੀਂ ਫੜਿਆ, ਗ੍ਰਿਫਤਾਰ ਕੀਤਾ ਹੈ, ਉਹਦੀ ਏਜ ਤੀਹ ਸਾਲ ਹੈ।
ਸਰ, ਜਿਹੜੀ ਲੜਕੀ ਦੀ ਕਿੰਨੀ ਕੁ ਜੀ?
ਲੜਕੀ ਜਿਹੜੀ ਹੈ, ਉਹਦੀ ਏਜ ਮਾਈਨਰ ਹੈ ਜੀ, ਉਹਦੀ ਏਜ ਕੋਈ ਪੰਦਰਾਂ ਕੁ ਸਾਲ ਹੈ, ਪੰਦਰਾਂ ਦੇ ਨੇੜੇ ਤੇੜੇ ਆ। ਇਹ ਲੜਕੀ ਜਿਹੜੀ ਹੈ, ਇਹਦਾ ਮ, ਜਿਹੜਾ ਫਾਦਰ ਹੈ ਉਹ ਲੇਬਰ ਕਲਾਸ ਹੈ। ਉਹ ਪਹਿਲੇ ਮ੍ਰਿਤਕ ਦਾ ਪਿੰਡ ਜਿਹੜਾ ਹੈਗਾ ਵਾ, ਉਹਦੇ ਮ੍ਰਿਤਕ ਦੇ ਪਿੰਡ ਉੱਥੇ ਉਹ ਕੰਮ ਵਗੈਰਾ ਕਰਦੇ ਸੀਗੇ। ਉੱਥੋਂ ਹੀ ਇਹਦੀ ਜਾਣ ਪਛਾਣ ਜਿਹੜੀ ਉਹ ਲੜਕੀ ਨਾਲ ਹੋ ਗਈ ਸੀਗੀ। ਉਸ ਤੋਂ ਬਾਅਦ ਉੱਠ ਕੇ ਥਾਬਲਕੇ ਆ ਗਏ ਸੀ, ਰਹਿਣ ਲੱਗ ਗਏ ਸੀਗੇ। ਤੇ ਜਿਹੜਾ ਇਹ ਮਾਰਨ ਵਾਲਾ ਹੈਗਾ ਵਾ, ਅਕਿਊਜ਼ਡ ਹੈ, ਇਹ ਜਿੱਥੇ ਹੁਣ ਰਹਿ ਰਹੀ ਹੈ ਥਾਬਲਕੇ, ਉਹਦੇ ਬਿਲਕੁਲ ਸਾਹਮਣੇ ਇਹਦੀ ਨਾਈ ਦੀ ਦੁਕਾਨ ਸੀਗੀ ਤੇ ਉੱਥੇ ਇਹਨਾਂ ਦੇ ਜਿਹੜੇ ਰਿਲੇਸ਼ਨ ਡਿਵੈਲਪ ਹੋ ਗਏ।
ਕਿੰਨੇ ਕੁ ਚਿਰ ਤੋਂ ਸੰਬੰਧ ਹੈ ਜੀ ਇਹਨਾਂ ਦੇ ਆਪਸ ਵਿੱਚ ਜਿਹੜੇ ਮਰਨ ਵਾਲੇ ਨੇ?
ਜਿਹੜਾ ਮਰਨ ਵਾਲਾ ਹੈ, ਉਹਦੇ ਤਾਂ ਪਿਛਲੇ ਦੋ ਤਿੰਨ ਸਾਲ ਤੋਂ ਦੱਸ ਰਹੇ ਆ, ਤਿੰਨ ਕੁ ਸਾਲ ਤੋਂ, ਤੇ ਜਿਹੜਾ ਜਿਹਨੇ ਮਾਰਨ ਵਾਲਾ ਵਾ, ਇਹਦੇ ਹੁਣ ਦੋ ਤਿੰਨ ਮਹੀਨੇ ਤੋਂ ਸੀ, ਪਿਛਲੇ ਦੋ ਤਿੰਨ ਮਹੀਨੇ।
ਪਰਿਵਾਰ ਦੋਨੇ ਪੰਜਾਬੀ ਪਰਿਵਾਰ ਹੈ, ਲੜਕੀ ਤੇ ਲੜਕਾ?
ਨਹੀਂ, ਜਿਹੜੇ ਲੜਕੀ ਹੈ ਉਹ ਤਾਂ ਪ੍ਰਵਾਸੀ ਹੈ ਜੀ ਪਰਿਵਾਰ ਹੈ, ਜਿਹੜੇ ਬਾਕੀ ਨੇ ਇਹ ਪੰਜਾਬੀ ਪਰਿਵਾਰ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਦੇ ਵਿੱਚ ਜੀ ਅਸੀਂ ਕੱਲ ਜਦੋਂ ਇਨਫੋਰਮੇਸ਼ਨ ਆਈ, ਇਹਨੂੰ ਜਿਹੜਾ ਟੈਕਨੀਕਲੀ ਸਾਰਾ ਦੇਖਦੇ ਹੋਏ ਇਹਨੂੰ ਅਰੈਸਟ ਕਰ ਲਿਆ ਗਿਆ ਵਾ, ਅਕਿਊਜ਼ ਜਿਹੜਾ ਅਰੈਸਟ ਕਰ ਲਿਆ ਗਿਆ ਔਰ ਇਹਦੇ ਕੋਲੋਂ ਜਿਹੜਾ ਮ੍ਰਿਤਕ ਦਾ ਫੋਨ ਤੇ ਜਿਹੜੇ ਜਿਹੜੇ ਇਹਨੇ ਆਪ ਕੱਪੜੇ ਪਾਏ ਸੀ ਉਸ ਵੇਲੇ ਬਲੱਡ ਸਟੇਨਡ ਉਹ, ਤੇ ਪਲੱਸ ਹੋਰ ਜਿਹੜਾ ਇਹਨੇ ਯੂਜ਼ ਕੀਤਾ ਸੀ ਵੈਪਨ, ਯਾਨੀ ਕਿ ਉਹ ਪੱਥਰ ਤੇ ਇੱਕ ਡੰਡਾ, ਉਹ ਜਿਹੜਾ ਬਰਾਮਦ ਕਰ ਲਏ ਗਏ ਨੇ।
ਸਰ, ਮੁੱਖ ਕਾਰਨ ਕੀ ਲੱਗਦਾ ਇਹ ਕਤਲ ਦਾ?
ਮੁੱਖ ਕਾਰਨ ਇਹੋ ਹੀ ਹੈ ਜੀ, ਇਹਨੇ ਇਹਦੀ ਜਿਹੜੀ ਪੁੱਛਗਿੱਛ ਦੇ ਵਿੱਚ ਆਇਆ ਵਾ ਅਕਿਊਜ਼ ਦੀ, ਇਹ ਕਿਹਾ ਵੀ ਇਹਨੇ ਇੱਕ ਮਹੀਨਾ ਪਹਿਲਾਂ ਵੀ ਇਹਨੂੰ ਵਰਜਿਆ ਸੀਗਾ ਵੀ ਤੂੰ ਇੱਥੇ ਇਸ ਕੁੜੀ ਦੇ ਮਗਰ ਨਾ ਆਇਆ ਕਰ, ਤੇ ਉਸ ਵੇਲੇ ਮ੍ਰਿਤਕ ਨੇ ਇਹਨੂੰ ਗਾਲਾਂ ਕੱਢੀਆਂ ਸੀ, ਇਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਸੀ। ਉਸੇ ਰੰਜਿਸ਼ ਰੱਖ ਕੇ ਤੇ ਨਾਲੇ ਇਹ ਜਿਹੜਾ ਵਾ ਇਹ ਆਪਣਾ ਉਸ ਲੜਕੀ ਦੇ ਨਾਲ ਆਪਣਾ ਸਮਝਦਾ ਸੀ ਵੀ ਆਪਣਾ ਮੇਰਾ ਸੱਚਾ ਪਿਆਰ ਹੈ, ਤੇ ਉਸੇ ਹੀ ਇਹਨੇ ਜਿਹੜਾ ਇਮੋਸ਼ਨਸ ਦੇ ਵਿੱਚ ਸਾਰਾ ਇਹ ਕੀਤਾ।
ਕੋਈ ਲੜਕੀ ਦੀ ਸਟੇਟਮੈਂਟ ਵੀ ਆਈ ਸਾਹਮਣੇ ਜੀ?
ਲੜਕੀ ਮਾਈਨਰ ਹੈ ਜੀ, ਉਹਦੇ ਕਰਕੇ ਅਸੀਂ ਉਹਨੂੰ ਜਿਹੜਾ ਨਹੀਂ ਹਾਈਲਾਈਟ ਕਰਨਾ ਚਾਹੁੰਦੇ ਉਹਦੇ ਬਾਰੇ ਕੁਝ ਵੀ। ਉਹ ਸਾਡਾ ਇੱਕ ਵੱਖਰਾ ਹੈ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਕੀ ਹੈ ਜੋ ਵੀ ਹੈ।